ਟਹਿਣਾ ਜੀ, ਕਹਿੰਦੇ ਰਾਹੁਲ ਗਾਂਧੀ ਦਾ ਵਿਆਹ ਧਰਿਆ ਹੋਇਆ ਤੇ ਕੁੜੀ ਪੰਜਾਬੀ ਬੋਲਦੀ ਆ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਵੀ ਰਾਹੁਲ ਗਾਂਧੀ ਹੋਰਾਂ ਦੇ ਵਿਆਹ ਦੀ ਚਰਚਾ ਬੜੇ ਲੰਮੇ ਸਮੇਂ ਤੋਂ ਚੱਲਦੀ ਹੈ। ਭਾਰਤੀ ਮੀਡੀਆ ਦੇ ਕੋਲੇ ਆਮ ਤੌਰ ਦੇ ਉੱਤੇ ਜਦੋਂ ਕੋਈ ਵੱਡੀ ਖਬਰ ਨਹੀਂ ਹੁੰਦੀ, ਫਿਰ ਦੋ ਵਿਆਹਾਂ ਦੀ ਗੱਲ ਚੱਲਦੀ ਹੁੰਦੀ ਹੈ। ਇੱਕ ਸਲਮਾਨ ਖਾਨ ਕਬ ਸ਼ਾਦੀ ਕਰਾਏਂਗੇ ਔਰ ਦੂਸਰਾ ਰਾਹੁਲ ਗਾਂਧੀ ਕਬ ਸ਼ਾਦੀ ਕਰਾਏਂਗੇ, ਇਹ ਸਟੋਰੀਆਂ ਚੱਲਦੀਆਂ ਹੁੰਦੀਆਂ। ਪਰ ਮੇਰਾ ਖਿਆਲ ਆ ਵੀ ਹੁਣ ਆਉਂਦੇ ਸਮੇਂ ਦੇ ਵਿੱਚ ਕਹਾਣੀ ਇੱਕ ਰਹਿ ਜਾਣੀ ਹੈ, ਕਿਉਂਕਿ ਰਾਹੁਲ ਗਾਂਧੀ ਦੇ ਵਿਆਹ ਦੀਆਂ ਖਬਰਾਂ ਉੱਡਦੀਆਂ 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 ਮੀਡੀਆ ਤੱਕ ਆ ਗਈਆਂ। ਸੁਣਨ ਦੇ ਵਿੱਚ ਇਹ ਗੱਲ ਆਈ ਹੈ ਥਿੰਦ ਸਾਹਿਬ ਕਿ ਨਵੰਬਰ ਮਹੀਨੇ ਦੇ ਵਿੱਚ ਇਹ ਵਿਆਹ ਹੋ ਜਾਣਾ। ਕਹਿੰਦੇ ਵੀ ਇਸ਼ਕ ਦਾ ਪੇਚਾ ਚੱਲ ਰਿਹਾ ਇਸ ਵੇਲੇ, ਕਹਿੰਦੇ ਵੀ ਇਸ਼ਕ ਦਾ ਪੇਚਾ ਪੂਰੀ ਪੀਂਘ ਝੂਟੀ ਜਾ ਰਹੀ ਹੈ। ਰਾਹੁਲ ਗਾਂਧੀ ਤੇ ਪਰਨੀਤੀ ਦੋਵਾਂ ਦੇ ਵਿਆਹ ਦੀ ਖਬਰ ਆ ਰਹੀ ਹੈ। ਸੁਸ਼ੀਲ ਕੁਮਾਰ ਸ਼ਿੰਦੇ ਜਿਹੜੇ ਕਿ ਮਹਾਰਾਸ਼ਟਰ ਦੇ ਸਾਬਕਾ ਮੁੱਖ ਮੰਤਰੀ ਆ, ਉਹਨਾਂ ਦੀ ਇਹ ਧੀ ਰਾਣੀ ਹੈ। ਦੂਜੀ ਗੱਲ ਇਹ ਵੀ ਤਿੰਨ ਵਾਰ ਦੀ ਵਿਧਾਨ ਸਭਾ ਦੀ ਮੈਂਬਰ ਹੈ ਤੇ ਇਸ ਵਾਰੀ ਯਾਨੀ ਕਿ ਐਤਕੀ ਹੁਣ ਉਹ ਹੈਗੀ ਜੀ ਸੰਸਦ ਮੈਂਬਰ। ਸੋ ਇਹ ਹੈ ਜੀ ਕਿ ਦੋਵਾਂ ਜਣੇ ਕਾਫੀ ਸਮੇਂ ਤੋਂ ਕਹਿੰਦੇ ਸੰਪਰਕ ਦੇ ਵਿੱਚ ਹੈ, ਦੋਵੇਂ ਜਣੇ ਇਸ਼ਕ ਦੀ ਪੜ੍ਹਤ ਵੀ ਪੜ੍ਹਦੇ ਤੇ ਦੋਵੇਂ ਇੱਕ ਦੂਜੇ ਨੂੰ ਸਮਝਦੇ ਵੀ ਆ। ਯਾਨੀ ਕਿ ਮੀਡੀਆ ਦੇ ਕੋਲੇ ਇੱਕ ਵੱਡੀ ਖਬਰ ਆ ਜਾਣੀ ਹੈ ਤੇ ਵਿਰੋਧੀਆਂ ਦੇ ਕੋਲੋਂ ਵਿਸ਼ਾ ਮੁੱਕ ਜਾਣਾ ਕਿ ਇਹ ਤਾਂ ਪੱਪੂ ਹੈ, ਇਸਨੇ ਤਾਂ ਸ਼ਾਦੀ ਵੀ ਨਹੀਂ ਕਰਵਾਈ।
ਤੇ ਸੋਸ਼ਲ ਮੀਡੀਆ ਤੇ ਤਸਵੀਰਾਂ ਵੀ ਆਈਆਂ ਲੜਕੀ ਦੀਆਂ।
ਹਾਂਜੀ, ਆਈਆਂ ਜੀ ਆਈਆਂ, ਕਿਉਂਕਿ ਜਦੋਂ ਹੁਣ ਚੋਣਾਂ ਦਾ ਪ੍ਰਚਾਰ ਹੁੰਦਾ ਜੀ ਉਸ ਵੇਲੇ ਤਾਂ ਆਪਾਂ ਜਾਣਦੇ ਵੀ ਹਰ ਇੱਕ ਚਿਹਰਾ ਨਸ਼ਰ ਹੁੰਦਾ ਹੀ ਆ। ਹਾਲਾਂਕਿ ਦੋਵਾਂ ਦੀਆਂ ਕੋਈ ਇਦਾਂ ਦੀਆਂ ਨਹੀਂ ਆਈਆਂ, ਪਰ ਇਹ ਆ ਵੀ ਉਹਨੂੰ ਮੇਰਾ ਖਿਆਲ ਆ ਵੀ ਜੇ ਆਪਾਂ ਗੂਗਲ ਤੇ ਵੀ ਸਰਚ ਕਰਦੇ ਵੀ ਕੁੜੀ ਆਹ ਜਾਂ ਉਦਾਂ ਵੀ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ।
ਬੀਬੀ ਜਗੀਰ ਕੌਰ ਤੇ ਪਰਮਿੰਦਰ ਸਿੰਘ ਢੀਂਡਸਾ ਜਾ ਕੇ ਅਕਾਲ ਤਖਤ ਤੇ ਪੇਸ਼ ਹੋਏ ਆ, ਕੀ ਕਿਹਾ ਉਹਨਾਂ ਨੇ ਜਾ ਕੇ? ਕੀ ਉਹਨਾਂ ਨੇ ਬੁਲਾਇਆ ਸੀ ਜਾਂ ਉਹ ਆਪ ਹੀ ਪੇਸ਼ ਹੋਏ ਜਾ ਕੇ?
ਸਿੰਘ ਸਾਹਿਬ, ਅਸਲ ਦੇ ਵਿੱਚ ਨਾ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗਿਆਨੀ ਰਘਬੀਰ ਸਿੰਘ, ਉਹਨਾਂ ਦੇ ਵੱਲੋਂ ਪਿਛਲੇ ਦਿਨੀ ਇਹ ਗੱਲ ਕਹੀ ਗਈ ਸੀ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਜਿਹੜੇ ਜਿਹੜੇ ਵੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਮੰਤਰੀ ਰਹੇ ਆ, ਉਹ ਸਾਰੇ ਦੇ ਸਾਰੇ ਆ ਕੇ ਆਪਣਾ ਸਪਸ਼ਟੀਕਰਨ ਦੇਣ। ਆਪਾਂ ਵੀ ਇਹ ਗੱਲ ਕਹੀ ਸੀ ਕਿ ਇਕੱਲਾ ਸੁਖਬੀਰ ਸਿੰਘ ਬਾਦਲ ਹੀ ਕਿਉਂ? ਸੁਖਬੀਰ ਸਿੰਘ ਬਾਦਲ ਉਦੋਂ ਉਪ ਮੁੱਖ ਮੰਤਰੀ ਸੀ, ਮੁੱਖ ਮੰਤਰੀ ਸਾਹਿਬ ਦੁਨੀਆ ਦੇ ਉੱਤੇ ਨਹੀਂ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਉਸ ਵੇਲੇ ਮੰਤਰੀ ਮੰਡਲ ਦੇ ਵਿੱਚ ਕੋਈ ਵੀ ਸੀ, ਉਹਨਾਂ ਨੂੰ ਇਹ ਗੱਲ ਕਹੀ ਆ ਅਕਾਲੀ ਦਲ ਦੇ ਪਾਸਿਓਂ ਜਿਹੜੇ ਸੀਗੇ ਚਿਹਰੇ ਤੇ ਉਹਨਾਂ ਨੂੰ ਆ ਕੇ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ ਹੋਗਾ। ਕੈਬਨਿਟ ਦੇ ਵਿੱਚ ਫੈਸਲੇ ਤਾਂ ਸਾਂਝੇ ਹੁੰਦੇ ਸੀ, ਰਾਏ ਮਸ਼ਵਰਾ ਕਰਕੇ ਹੁੰਦੇ ਸੀ। ਹੁਣ ਤੱਕ ਸੁਖਬੀਰ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ, ਬਿਕਰਮ ਸਿੰਘ ਮਜੀਠੀਆ ਜਿਹੜੇ ਉਦੋਂ ਮਾਲ ਮੰਤਰੀ ਹੁੰਦੇ ਸੀ, ਫਿਰ ਸੁੱਚਾ ਸਿੰਘ ਲੰਗਾਹ ਜਿਹੜੇ ਉਦੋਂ ਮੰਤਰੀ ਹੁੰਦੇ ਸੀ, ਫਿਰ ਮਨਪ੍ਰੀਤ ਬਾਦਲ ਜਿਹੜੇ ਉਦੋਂ ਵਿੱਤ ਮੰਤਰੀ ਹੁੰਦੇ ਸੀ, ਤੇ ਅੱਜ ਇਹਨਾਂ ਦੇ ਵੱਲੋਂ ਯਾਨੀ ਕਿ ਤਿੰਨ ਜਣਿਆਂ ਨੇ ਅੱਜ ਆਪਣਾ ਸਪਸ਼ਟੀਕਰਨ ਦਿੱਤਾ, ਬੀਬੀ ਜਗੀਰ ਕੌਰ ਨੇ, ਸੋਹਣ ਸਿੰਘ ਠੰਡਲ ਨੇ ਤੇ ਅੱਜ ਪਰਮਿੰਦਰ ਸਿੰਘ ਢੀਂਡਸਾ, ਤਿੰਨਾਂ ਜਣਿਆਂ ਨੇ ਸਪਸ਼ਟੀਕਰਨ ਦਿੱਤਾ। ਬੀਬੀ ਜਗੀਰ ਕੌਰ ਨੇ ਤਾਂ ਆਪਣੇ ਸਪਸ਼ਟੀਕਰਨ ਦੇ ਵਿੱਚ ਇਹ ਗੱਲ ਕਹੀ ਹੈ ਕਿ ਮੈਂ ਤਾਂ ਕੁਝ ਕੁ ਦਿਨਾਂ ਦੇ ਲਈ ਹੀ ਮੰਤਰੀ ਰਹੀ ਸਾਂ, ਮੈਂ ਕੁਝ ਕੁ ਦਿਨਾਂ ਬਾਅਦ ਮੰਤਰੀ ਅਹੁਦੇ ਤੋਂ ਪਰੇ ਹੋ ਗਈ ਸੀ ਕਿਉਂਕਿ ਉਦੋਂ ਕੇਸ ਕੂਸ ਚੱਲਦੇ ਹੁੰਦੇ ਸੀ। ਜਦੋਂ ਤੱਕ ਜਿੰਨੇ ਦਿਨਾਂ ਤੱਕ ਮੈਂ ਮੰਤਰੀ ਰਹੀ ਹਾਂ, ਮੇਰੇ ਨਾਲ ਕੋਈ ਵੀ ਐਸਾ ਮਸ਼ਵਰਾ, ਮੇਰੇ ਨਾਲ ਕੋਈ ਵੀ ਐਸੀ ਗੱਲ ਨਹੀਂ ਸੀ ਉਦੋਂ ਹੁੰਦੀ। ਅਗਲੀ ਗੱਲ ਇਹ ਜੀ ਕਿ ਅੱਜ ਪਰਮਿੰਦਰ ਸਿੰਘ ਢੀਂਡਸਾ ਨੇ ਗੱਲ ਕਹੀ ਆ ਕਿ ਅਸੀਂ ਨਿਮਾਣੀ ਸਿੱਖ ਦੇ ਤੌਰ ਦੇ ਉੱਤੇ ਹਰ ਗੱਲ ਨੂੰ ਮੰਨਦੇ ਹਾਂ ਤੇ ਮਾਫੀ ਮੰਗਦੇ ਹਾਂ। ਸੋਹਣ ਸਿੰਘ ਠੰਡਲ ਨੇ ਵੀ ਇਹ ਗੱਲ ਕਹੀ ਹੈ ਤੇ ਬਾਕੀ ਹਾਲੇ ਕਈ ਨੇ, ਸ਼ਾਇਦ ਹਾਲੇ ਸਿਕੰਦਰ ਸਿੰਘ ਮਲੂਕਾ ਹੋਰਾਂ ਨੇ ਵੀ ਆਪਣਾ ਸਪਸ਼ਟੀਕਰਨ ਦੇਣਾ, ਕਈ ਹੋਰ ਵੀ ਚਿਹਰੇ ਬਾਕੀ ਹੈਗੇ ਆ। ਬਾਕੀ ਜਥੇਦਾਰ ਸਾਹਿਬਾਨ ਦੇ ਵੱਲੋਂ ਕਦੋਂ ਮੀਟਿੰਗ ਕਰਕੇ ਇਹਨਾਂ ਦੇ ਬਾਰੇ ਮਾਫੀ ਮੰਗਣ ਵਾਲਿਆਂ ਬਾਰੇ ਕੀ ਫੈਸਲਾ ਕੀਤਾ ਜਾਂਦਾ, ਇਹ ਹੁਣ ਵਕਤ ਬਿਆਨ ਕਰੂਗਾ ਜੀ।
ਹੂੰ ਹੂੰ ਇਹ ਕਿਵੇਂ ਫੀਲ ਗੁੱਡ ਐਕਸਰਸਾਈਜ਼ ਹੀ ਆ ਜਾਂ ਇਹਦਾ ਕੋਈ ਮੰਤਵ ਵੀ ਹੋਏਗਾ, ਇਹਦਾ ਕੋਈ ਫਰਕ ਵੀ ਪੈਣਾ ਇਹਦੇ ਨਾਲ?
ਦੇਖੋ ਜੀ, ਇਹ ਹੈ ਜੀ ਕਿ ਇਹ ਨਾ ਹੁਣ ਸਾਰਾ ਕੁਝ ਅਕਾਲੀ ਦਲ ਦੀ ਸਿਆਸਤ ਕਰਦੀ ਨਿਰਭਰ ਇਸ ਗੱਲ ਦੇ ਉੱਤੇ ਕਿ ਮਾਫੀ ਇਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ, ਪਰ ਮਾਫੀ ਕਿਹੜੇ ਰੂਪ ਦੇ ਵਿੱਚ ਹੁੰਦੀ ਆ? ਦੇਖੋ, ਜਿਹੜੇ ਅਸੀਂ ਸਿੱਖ ਭਾਈਚਾਰੇ ਦੇ ਲੋਕ ਆ, ਸਾਡੇ ਲਈ ਸੁਪਰੀਮ ਆ ਜਿਹੜੀ ਉਹ ਆਪਾਂ ਜਾਣਦੇ ਕਿ ਅਕਾਲ ਤਖਤ ਸਾਹਿਬ ਆ। ਅਕਾਲ ਤਖਤ ਸਾਹਿਬ ਹੁਣ ਇਹਨਾਂ ਦੇ ਵੱਲੋਂ ਕੀ ਕਿਹਾ ਜਾਂਦਾ ਵੀ ਉਹ ਮਾਫ ਕਰ ਦਿੰਦੇ ਆ, ਤਨਖਾਹ ਲਾਉਂਦੇ ਆ, ਧਾਰਮਿਕ ਸਜ਼ਾ ਲਾਉਂਦੇ ਆ, ਪੰਥ ਚੋਂ ਕੱਢਦੇ ਆ, ਨਹੀਂ ਕੱਢਦੇ, ਇਹ ਉਸ ਫੈਸਲੇ ਤੋਂ ਬਾਅਦ ਤੈਅ ਹੋਊਗਾ ਵੀ ਅਕਾਲੀ ਦਲ ਕਿਹੜੇ ਰੂਪ ਦੇ ਵਿੱਚ ਅੰਗੜਾਈ ਲੈਂਦਾ ਜੀ।
ਤੇ ਬਾਕੀ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਫਿਰ ਗੱਠਜੋੜ ਹੋ ਨਹੀਂ ਸਕਿਆ।
ਨਹੀਂ ਜੀ, ਨਹੀਂ ਹੋ ਨਹੀਂ ਸਕਿਆ ਜੀ। ਇਹ ਗੱਠਜੋੜ ਹੋਣ ਦੀ ਸੰਭਾਵਨਾ ਸੀ, ਪਰ ਇਹ ਗੱਠਜੋੜ ਹੋਇਆ ਨਹੀਂ। ਪਿਛਲੇ ਕਈ ਹਫ਼ਤਿਆਂ ਤੋਂ ਇਹ ਐਕਸਰਸਾਈਜ਼ ਆ ਜਿਹੜੀ ਉਹ ਅੰਦਰ ਖਾਤੇ ਚੱਲਦੀ ਸੀ ਬਈ ਹੁਣ ਗੱਠਜੋੜ ਹੋ ਜਾਣਾ, ਗੱਠਜੋੜ ਹੋ ਜਾਊਗਾ, ਗੱਠਜੋੜ ਹੋ ਜਾਊਗਾ। ਦੋਵੇਂ ਪਾਰਟੀਆਂ ਹੀ ਚਾਹੁੰਦੀਆਂ ਸੀ ਕਿ ਗੱਠਜੋੜ ਹੋ ਜੇ। ਆਮ ਆਦਮੀ ਪਾਰਟੀ ਇੱਥੇ ਸਨ ਸਭ ਦਸ ਸੀਟਾਂ ਮੰਗਦੀ ਸੀ, ਉਹਨਾਂ ਨੂੰ ਦਸ ਸੀਟਾਂ ਦੇ ਕੇ ਕਾਂਗਰਸ ਰਾਜ਼ੀ ਨਹੀਂ ਸੀ। ਉਹ ਕਹਿੰਦੇ ਸੀ ਵੀ ਤੁਸੀਂ ਪੰਜ ਸੀਟਾਂ ਲੈ ਲਓ। ਉਹਨਾਂ ਨੇ ਪਹਿਲਾਂ ਤਿੰਨਾਂ ਦੀ ਪੇਸ਼ਕਸ਼ ਕੀਤੀ ਸੀ, ਫਿਰ ਤਿੰਨਾਂ ਤੋਂ ਪੰਜਾਂ ਦੇ ਉੱਤੇ ਆ ਗਏ, ਤੇ ਫਿਰ ਜਿਹੜੀਆਂ ਦਸ ਸੀਟਾਂ ਆਮ ਆਦਮੀ ਪਾਰਟੀ ਮੰਗਦੀ ਸੀ ਤੇ ਮੰਗਦੀ ਵੀ ਉਹ ਸੀ ਜਿਹੜੀਆਂ ਪੰਜਾਬ ਤੇ ਦਿੱਲੀ ਦੀ ਹੱਦ ਨਾਲ ਜੁੜੀਆਂ। ਉਹ ਕਹਿੰਦੇ ਵੀ ਦੇਖੋ ਦੋਵਾਂ ਸੂਬਿਆਂ ਦੇ ਵਿੱਚ ਸਾਡੀ ਸਰਕਾਰ ਆ ਤੇ ਇੱਥੇ ਸਾਡੀ ਸਰਕਾਰ ਦਾ ਪ੍ਰਭਾਵ ਆ, ਪਰ ਇਹ ਗੱਲ ਮੰਨੀ ਨਹੀਂ ਗਈ। ਇਸ ਕਰਕੇ ਅੱਜ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠਜੋੜ ਦੀ ਸੰਭਾਵਨਾ ਤੜਕ ਹੋ ਗਈ ਹੈ। ਸੰਭਾਵਨਾ ਕਾਹਦੀ, ਹੁਣ ਤਾਂ ਗੱਲ ਤੜਕੀ ਹੋ ਗਈ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਆਪਣੇ ਹਿੱਸੇ ਦੇ ਵੀਹ ਉਮੀਦਵਾਰ ਅੱਜ ਐਲਾਨ ਦਿੱਤੇ ਆ ਤੇ ਕਾਂਗਰਸ ਵੀ ਉੱਤੋਂ ਦਿੱਤੀ ਆਪਣੇ ਉਮੀਦਵਾਰਾਂ ਦੀ ਨੇਰੀ ਲੈ ਜਾਂਦੀ ਵੀ ਭਾਈ ਛੇਤੀ ਛੇਤੀ ਆਪਾਂ ਐਲਾਨ ਦਈਏ। ਮੇਰਾ ਖਿਆਲ ਆ ਵੀ ਬਾਰਾਂ ਤਰੀਕ ਤੱਕ ਤਾਂ ਨਾਮਜ਼ਦਗੀਆਂ ਦਾਖਲ ਕਰਨ ਦਾ ਵੇਲਾ। ਸੋ ਵੈਸੇ ਤਾਂ ਕਾਂਗਰਸ ਦਾ ਕਲਚਰ ਆ ਵੀ ਐਨ ਮੌਕੇ ਦੇ ਉੱਤੇ ਸਾਰੀ ਗੱਲ ਕਰਨੀ ਆ, ਪਰ ਉਹਨਾਂ ਦੇ ਵੱਲੋਂ ਹੁਣ ਅੱਡੋ ਫਾਟੀ ਹੋ ਕੇ ਚੋਣ ਲੜੀ ਜਾਊਗੀ ਜੀ।
ਬਜਰੰਗ ਪੂਨੀਆ ਨੂੰ ਕਿਉਂ ਮਾਰਨ ਨੂੰ ਫਿਰਦੇ ਆ?
ਬਜਰੰਗ ਪੂਨੀਆ ਨੇ ਗੱਲ ਕਹੀ ਹੈ ਜੀ, ਉਹ ਕਹਿੰਦਾ ਦੇਖੋ ਵੀ ਮੈਨੂੰ ਨਾ ਜਾਨੋਂ ਮਾਰਨ ਦੀਆਂ ਧਮਕੀਆਂ ਆਈਆਂ, ਉਹਨੇ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ ਆ। ਵੱਡੇ ਖਿਡਾਰੀ ਨੇ, ਜਦੋਂ ਆਪਾਂ ਜਾਣਦੇ ਕਿ ਖਿਡਾਰਨਾਂ ਦੇ ਨਾਲ ਜ਼ਿਆਦਤੀ ਦੀਆਂ ਕਥਿਤ ਖਬਰਾਂ ਆਉਂਦੀਆਂ ਹੁੰਦੀਆਂ ਸੀ ਤੇ ਜਦੋਂ ਆਪਾਂ ਬ੍ਰਿਜ ਭੂਸ਼ਣ ਦੇ ਖਿਲਾਫ ਬੜੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ, ਉਸ ਵੇਲੇ ਦੇ ਨਾਲ ਵੀ ਜੁੜੀ ਗੱਲ ਹੈ ਵੀ ਜਦੋਂ ਸਾਕਸ਼ੀ ਮਲਕ, ਵਿਨੇਸ਼ ਫੋਗਾਟ ਤੇ ਇੱਕ ਬਜਰੰਗ ਪੂਨੀਆ ਤੇ ਕਈ ਹੋਰ ਖਿਡਾਰੀ ਸੰਘਰਸ਼ ਕਰਦੇ ਸੀ ਜਿਹੜਾ ਉਹਦੇ ਖਿਲਾਫ, ਬ੍ਰਿਜ ਭੂਸ਼ਣ ਦੇ ਖਿਲਾਫ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਬੜੀਆਂ ਖਬਰਾਂ ਆਈਆਂ।
ਹੂੰ ਹੂੰ
ਪਰ ਹੁਣ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਦੋਨੋਂ ਕਾਂਗਰਸ ਚਲੇ ਗਏ। ਬਜਰੰਗ ਨੂੰ ਬਣਾ ਦਿੱਤਾ ਜੀ ਆਲ ਇੰਡੀਆ ਕਾਂਗਰਸ ਕਿਸਾਨ ਕਮੇਟੀ ਦਾ ਚੇਅਰਮੈਨ, ਤੇ ਜੁਲਾਣਾ ਵਿਧਾਨ ਸਭਾ ਖੇਤਰ ਤੋਂ ਮਿਲ ਗਈ ਜੀ ਟਿਕਟ ਵਿਨੇਸ਼ ਫੋਗਾਟ ਨੂੰ। ਤੇ ਬਜਰੰਗ ਪੂਨੀਆ ਨੇ ਗੱਲ ਕਹੀ ਹੈ ਕਿ ਮੈਨੂੰ WhatsApp ਦੇ ਉੱਤੇ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ। ਧਮਕੀ ਦੇਣ ਵਾਲੇ ਨੇ ਇਹ ਗੱਲ ਕਹੀ ਹੈ ਕਿ ਜੇਕਰ ਤੂੰ ਕਾਂਗਰਸ ਨਾ ਛੱਡੀ, ਜੇਕਰ ਦੂਰ ਨਾ ਹੋਇਆ ਤਾਂ ਫਿਰ ਤੂੰ ਤੇ ਤੇਰਾ ਪਰਿਵਾਰ ਨਤੀਜੇ ਭੁਗਤਣ ਵਾਸਤੇ ਤਿਆਰ ਬਰ ਤਿਆਰ ਰਹੋ ਜੀ।
ਤੇ ਦੂਸਰਾ, ਪੰਜਾਬ ਭਰ ਦੇ ਜਿਹੜੇ ਡਾਕਟਰ ਨੇ ਉਹਨਾਂ ਨੇ ਹੜਤਾਲ ਉਹ ਕਲਕੱਤੇ ਵਾਲੇ ਰੇਪ ਕਾਂਡ ਕਰਕੇ ਕੀਤੀ ਹੈ ਜਾਂ ਹੋਰ ਕਾਰਨ ਨੇ ਕੋਈ?
ਨਹੀਂ ਜੀ, ਇੱਕ ਉਹ ਵੀ ਕਾਰਨ ਆ ਵੀ ਭਾਈ ਡਾਕਟਰਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ, ਇਹਦੇ ਵਿੱਚ ਕੁਝ ਹੋਰ ਕਾਰਨ ਵੀ ਆ। ਸੂਬੇ ਦੀ ਸਰਕਾਰ ਦੇ ਕੋਲੋਂ ਉਹ ਵਾਜਬ ਤਨਖਾਹਾਂ ਚਾਹੁੰਦੇ ਆ, ਸੂਬੇ ਦੀ ਸਰਕਾਰ ਕੋਲੋਂ ਵਾਜਬ ਭੱਤੇ ਤੇ ਹੋਰ ਜਿਹੜੀਆਂ ਉਹਨਾਂ ਦੀਆਂ ਨਿੱਜੀ ਸਮੱਸਿਆਵਾਂ ਉਹਨਾਂ ਦਾ ਹੱਲ ਚਾਹੁੰਦੇ ਆ। ਸੂਬੇ ਦੀ ਸਰਕਾਰ ਦੇ ਕੋਲੋਂ ਉਹਨਾਂ ਦੀ ਮੰਗ ਹੈ ਕਿ ਤੁਸੀਂ ਸਾਨੂੰ ਜਲਦ ਤੋਂ ਜਲਦ ਜਿਹੜੀ ਸਾਡੀ ਸੁਰੱਖਿਆ ਮੁਹੱਈਆ ਕਰਵਾਓ, ਕਿਉਂਕਿ ਅੱਜ ਕੱਲ੍ਹ ਜੇਕਰ ਹਸਪਤਾਲ 'ਚ ਕਿਸੇ ਦੀ ਡੈਥ ਹੋ ਜਾਂਦੀ ਹੈ, ਪਰਿਵਾਰਕ ਮੈਂਬਰ ਉਹਦੇ ਆ ਕੇ ਡਾਕਟਰ ਨੂੰ ਕੁੱਟ ਦਿੰਦੇ ਆ, ਕਿਸੇ ਦੇ ਕੋਈ ਸੱਟ ਫੇਟ ਮਾਰ ਜਾਂਦੇ, ਇਹੋ ਜਿਹੀਆਂ ਖਬਰਾਂ ਬਹੁਤ ਆਉਂਦੀਆਂ। ਹਾਲਾਂਕਿ ਮੈਂ ਇਹ ਗੱਲ ਕਹਿਣਾ ਹੁੰਦਾ ਵੀ ਡਾਕਟਰਾਂ ਦਾ ਇੱਕ ਹਿੱਸਾ ਜਲਾਦਾਂ ਵਰਗਾ, ਪਰ ਸਾਰੇ ਡਾਕਟਰ ਵੀ ਇਸ ਮਾਮਲੇ ਦੇ ਵਿੱਚ ਆਪਾਂ ਮਾੜੇ ਨਹੀਂ ਕਹਿੰਦੇ ਕਿ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਬੰਨ੍ਹਦੇ। ਅਗਲੀ ਗੱਲ ਇਹ ਜੀ ਕਿ ਡਾਕਟਰ ਆ ਜਿਹੜੇ ਪੰਜਾਬ ਦੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਹੜਤਾਲ ਤੇ ਹਾਂ, ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ ਅਸੀਂ ਹੜਤਾਲ ਦੇ ਉੱਤੇ ਰਹਿਣਾ। ਤੇ ਵੇਹਨੇ ਭਾਈ ਕੀ ਬਣਦਾ। ਵੈਸੇ ਉਹਦਾ ਐਮਰਜੈਂਸੀ ਜਿਹੜੀਆਂ ਸਹੂਲਤਾਂ ਉਹ ਬਰਕਰਾਰ ਆ, ਪਰ ਓਪੀਡੀ ਵਾਲਾ ਕੰਮ ਸਾਰਾ ਬੰਦ ਆ ਜੀ।
ਅੱਛਾ, ਦੂਸਰਾ ਜਿਹੜਾ ਪੰਜਾਬ ਦੇ ਵਿੱਚ ਬਿਜਲੀ ਤਾਂ ਫ੍ਰੀ ਹੈ, ਪਰ ਬਿਜਲੀ ਚੋਰ ਬਹੁਤ ਨੇ, ਕਹਿੰਦੇ ਤਾਰਾਂ ਲਾ ਕੇ ਚੋਰੀ ਕਰੀ ਜਾਂਦੇ ਆ, ਸਰਕਾਰ ਸਖਤੀ ਕਿਉਂ ਨਹੀਂ ਕਰਦੀ?
ਸਿੰਘ ਸਾਹਿਬ, ਗੱਲ ਇਹ ਜੀ ਨਾ, ਇੱਥੇ ਨਾ ਚੋਰ ਕੁੱਤੀ ਸਾਰੇ ਰਲੇ ਆ। ਤੁਸੀਂ ਹੈਰਾਨੀ ਮੰਨੋਗੇ, ਪੰਜਾਬ ਦੇ ਜਿਹੜੇ ਇਸ ਵੇਲੇ ਬਿਜਲੀ ਮਹਿਕਮੇ ਦੇ ਮੰਤਰੀ ਆ ਉਹ ਲਾਲਜੀਤ ਸਿੰਘ ਹੋਰੀਂ ਆ, ਉਹਨਾਂ ਦਾ ਖੇਤਰ ਪੱਟੀ ਆ, ਤੇ ਪੰਜਾਬ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਬਿਜਲੀ ਚੋਰੀ ਦੇ ਮਾਮਲੇ ਵਿੱਚ ਪੱਟੀ ਖੇਤਰ ਆਇਆ। ਪੱਟੀ ਖੇਤਰ ਜੀ ਇੱਕ ਨੰਬਰ ਦੇ ਉੱਤੇ ਪੱਟੀ ਖੇਤਰ ਆ, ਬਾਕੀ ਹੋਰ ਡਿਵੀਜ਼ਨਾਂ ਵੀ ਆਉਂਦੀਆਂ। ਛੱਬੀ ਸੌ ਕਰੋੜ ਰੁਪਏ ਦੀ ਇੱਕ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਬਿਜਲੀ ਚੋਰੀ ਦਾ ਅੰਕੜਾ ਸਾਹਮਣੇ ਆਇਆ। ਤੇ ਇਹ ਸਾਰਾ ਕੁਝ ਸਿੰਘ ਸਾਹਿਬ ਉਦੋਂ ਆ ਜਦੋਂ ਬੰਦਾ ਅਮੀਰ ਹੋਵੇ ਜਾਂ ਗਰੀਬ ਹੋਵੇ, ਛੇ ਸੌ ਯੂਨਿਟ ਸਭ ਨੂੰ ਮਾਫ ਆ। ਮੰਨ ਲਓ ਮੈਂ ਇੱਕ ਰੁਪਈਆ ਵੀ ਨਾ ਕਮਾਉਂਦਾ ਹੋਵਾਂ ਤੇ ਮੈਨੂੰ ਵੀ ਛੇ ਸੌ ਯੂਨਿਟ ਮਾਫ ਆ। ਮੰਨ ਲਓ ਸਾਡੇ ਗੁਆਂਢੀ ਦੇ ਘਰ ਦੇ ਵਿੱਚ ਪੰਜ ਲੱਖ ਰੁਪਈਆ ਮਹੀਨਾ ਆਉਂਦਾ ਹੋਵੇ ਤੇ ਉਹਨਾਂ ਨੂੰ ਵੀ ਮਾਫ ਆ। ਸਰਕਾਰ ਨੇ ਖੁੱਲ੍ਹੇ ਗੱਫੇ ਦਿੱਤੇ ਆ, ਪਰ ਲੋਕਾਂ ਦੀ ਕਿਰਦਾਰ ਮਰੇ ਹੋਏ ਆ। ਲੋਕ ਫਿਰ ਵੀ ਕੁੰਡੀਆਂ ਲਾਉਣ ਦੇ ਵਿੱਚ ਇਹ ਸਮਝਦੇ ਵੀ ਸਾਡੀ ਬਹਾਦਰੀ ਆ, ਸਾਡਾ ਇਹ ਕਿਰਦਾਰ ਹੀ ਉਹਨਾਂ ਦਾ ਇਹੋ ਜਿਹਾ ਬਣਿਆ ਪਿਆ। ਹੁਣ ਤਾਂ ਸਿੰਘ ਸਾਹਿਬ ਇਸ ਹੱਦ ਤੱਕ ਗਿਰਾਵਟ ਆ ਗਈ ਆ ਕਿ ਪਿਓ ਪੁੱਤ ਦੀ ਚੰਗੀ ਭਲੀ ਬਣਦੀ ਆ, ਪਰ ਪੁੱਤ ਨੇ ਇਹ ਐਪਲੀਕੇਸ਼ਨ ਦਿੱਤੀ ਮਹਿਕਮੇ ਦੇ ਵਿੱਚ, ਇਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡਬਲ ਮੀਟਰ ਲੱਗੇ ਆ ਕਿ ਮੇਰੀ ਮੇਰੇ ਪਿਓ ਨਾਲ ਨਹੀਂ ਬਣਦੀ, ਮੇਰਾ ਕਨੈਕਸ਼ਨ ਅੱਡ ਕੀਤਾ ਜਾਵੇ, ਮੈਂ ਤਾਂ ਚੁਬਾਰੇ 'ਚ ਰਹਿਣਾ। ਰਹਿੰਦੇ ਇਕੱਠੇ ਹੀ ਆ। ਛੇ ਸੌ ਯੂਨਿਟ ਉੱਪਰਲੇ ਚੁਬਾਰੇ ਵਾਲੇ ਮੀਟਰ ਦੀ ਬਿਜਲੀ ਮੁਫਤ, ਛੇ ਸੌ ਯੂਨਿਟ ਥੱਲੇ ਵਾਲੇ ਦੀ ਮੁਫਤ, ਬਾਰਾਂ ਸੌ ਯੂਨਿਟ ਉਹਨਾਂ ਦੀ ਮੁਫਤ ਹੋ ਗਈ। ਬਸ ਇੰਨੇ ਕੰਮ ਪਿੱਛੇ ਹੀ ਜਿਹੜੇ ਰਿਸ਼ਤੇਦਾਰੀ ਖਰਾਬ ਕਰੀ ਜਾਂਦੇ ਆ, ਪਿਓ ਪੁੱਤ ਦਾ ਰਿਸ਼ਤਾ ਖਰਾਬ ਕਰੀ ਜਾਂਦੇ ਆ ਜੀ।
ਰੰਧਾਵਾ ਸਾਹਿਬ ਨੇ ਆਹ ਗੱਲ ਬੜੀ ਕੰਮ ਦੀ ਕੀਤੀ ਹੈ ਵੀ ਜਿਹੜੇ ਕਾਂਗਰਸ ਛੱਡ ਕੇ ਚਲੇ ਗਏ ਹੁਣ ਮੁੜ ਕੇ ਨਾ ਆ ਸਕਣ, ਡੱਟ ਲਾ ਦਿਓ।
ਲਾਉਣਾ ਤਾਂ ਚਾਹੀਦਾ ਸਿੰਘ ਸਾਹਿਬ, ਜਿਹੜੇ ਬੰਦੇ ਹੈ ਹੀ ਘੁੰਮ ਕੇ ਗਾਉਣ ਵਾਲਾ ਛੰਦ, ਉਹਨਾਂ ਤੋਂ ਕਰਾਉਣਾ ਕੀ ਹੈ। ਸੋ ਇਹ ਹੈ ਜੀ ਪਤਾ ਲੱਗਾ ਕਿ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਕਿ ਹੁਣ ਗੁਰਦਾਸਪੁਰ ਤੋਂ ਸੰਸਦ ਮੈਂਬਰ ਆ, ਉਹਨਾਂ ਦੇ ਵੱਲੋਂ ਪਤਾ ਲੱਗਾ ਜੀ ਕਿ ਇਸ ਵੇਲੇ ਅੱਜ ਐਲਾਨ ਕੀਤਾ ਗਿਆ, ਉਹਨਾਂ ਨੇ ਆਪਣੇ ਵੱਲੋਂ ਬਿਆਨ ਦਿੱਤਾ ਅਸਲ ਦੇ ਵਿੱਚ ਕਿ ਕਾਂਗਰਸ ਪਾਰਟੀ ਨੂੰ ਛੱਡ ਕੇ ਜਿਹੜੇ ਕਿ ਵੀਹ ਸੌ ਤੇ ਆ ਜਿਹੜੀਆਂ ਚੌਵੀ ਵਾਲੀਆਂ ਚੋਣਾਂ ਲੋਕ ਸਭਾ ਦੀਆਂ ਛੱਡ ਕੇ ਚਲੇ ਗਏ ਸੀ, ਉਹਨਾਂ ਸਾਰਿਆਂ ਨੂੰ ਕਾਂਗਰਸ ਦੇ ਵਿੱਚ ਮੁੜ ਕੇ ਆਉਣ ਦਾ ਮੌਕਾ ਨਹੀਂ ਮਿਲੂਗਾ। ਉਹ ਕਹਿੰਦੇ ਵੀ ਇਹ ਤਾਂ ਮੌਕਾ ਤਾੜੂ ਆ, ਹੁਣ ਕਾਂਗਰਸ ਦੇ ਉੱਤੇ ਚੰਗੇ ਰਹਿਣਾ। ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਉਹ ਕਹਿੰਦੇ ਜੀ ਕਾਂਗਰਸ ਮਜ਼ਬੂਤ ਹੋ ਰਹੀ ਹੈ ਤੇ ਜੇਕਰ ਇਹ ਬੰਦੇ ਫਿਰ ਫੁੜਕ ਫੁੜਕ ਕੇ ਸਾਡੇ ਕੋਲੇ ਆਉਣ, ਬੁੜਕ ਬੁੜਕ ਕੇ, ਤੇ ਇਦਾਂ ਉਹ ਕਹਿੰਦੇ ਬਿਲਕੁਲ ਨਹੀਂ ਮੰਨਾਂਗੇ। ਕਾਂਗਰਸ ਨੇ ਇਹੋ ਜਿਹੇ ਲੋਕਾਂ ਕਰਕੇ ਬੜੀ ਖਤਾ ਖਾਧੀ ਹੈ ਤੇ ਹੁਣ ਕਾਂਗਰਸ ਸੂਝ ਦਾ ਸਫ਼ਰ ਉਹ ਕਹਿੰਦੇ ਤੈਅ ਕਰ ਰਹੀ ਹੈ ਜੀ।
ਅੱਛਾ, ਪੰਜਾਬ ਦੇ ਵਿੱਚ ਔਰਤਾਂ ਨੂੰ ਬੱਸਾਂ 'ਚ ਮੁਫਤ ਬੱਸ ਕਰਨ ਸਫ਼ਰ ਕਰਨ ਦੀ ਸਹੂਲੀਅਤ ਹੈ, ਹੁਣ ਉਹਨਾਂ ਨੇ ਕਿਰਾਏ ਵਧਾ ਤੇ ਉਹਦਾ ਕਾਰਨ ਇਹ ਸੀ, ਤੇ ਹੁਣ ਇਹਦੇ ਤੇ ਸਿਆਸਤ ਕੀ ਹੋ ਰਹੀ ਹੈ?
ਸਿੰਘ ਸਾਹਿਬ, ਗੱਲ ਇਹ ਜੀ ਕਿ ਜਦੋਂ ਕਿਸੇ ਵੀ ਮਹਿਕਮੇ ਦੇ ਵਿੱਚ ਮੁਫਤ ਦੇ ਗੱਫੇ ਦਿੱਤੇ ਜਾਣਗੇ ਤਾਂ ਉਸ ਮਹਿਕਮੇ ਦੇ ਵਾਜੇ ਵੱਜਣੇ ਵੱਜਣੇ ਆ। ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਵਰਤਿਆਂ ਤਾਂ ਖੂਹ ਵੀ ਖਾਲੀ ਹੋ ਜਾਂਦੇ ਆ ਜੇ ਉਹਦੇ 'ਚ ਕੁਛ ਨਾ ਪਾਇਆ ਜਾਵੇ ਤਾਂ, ਤੇ ਖਜ਼ਾਨੇ ਦੇ ਵਾਜੇ ਵੈਸੇ ਵੱਜੇ ਪਏ ਆ। ਪੰਜਾਬ ਦੇ ਵਿੱਚ ਇਸ ਵੇਲੇ ਹਰ ਔਰਤ ਨੂੰ, ਭਾਵੇਂ ਉਹ ਕਿਸੇ ਵੀ ਉਮਰ ਵਰਗ ਦੀ ਔਰਤ ਆ, ਉਹਨੂੰ ਸਰਕਾਰੀ ਬੱਸਾਂ ਦੇ ਵਿੱਚ ਮੁਫਤ ਸਫ਼ਰ ਆ। ਆਧਾਰ ਕਾਰਡ ਦਿਖਾਓ ਤੇ ਮੌਜਾਂ ਮਾਣੋ, ਜਿੱਥੇ ਮਰਜ਼ੀ ਜਾਓ। ਅੱਜ ਕੱਲ੍ਹ ਤਾਂ ਲਾਲਚੀ ਇੰਨੇ ਵੱਧ ਗਏ ਆ ਵੀ ਕਈ ਬੀਬੀਆਂ ਲੁਧਿਆਣੇ ਤੋਂ ਸੂਟ ਲੈਂਦੀਆਂ, ਪਟਿਆਲਿਓਂ ਚੁੰਨੀ ਰੰਗਾਉਣ ਜਾਂਦੀਆਂ ਵੀ ਕਿਹੜਾ ਕਿਰਾਇਆ ਲੱਗਣਾ ਆਪਣਾ। ਪਰ ਇਹ ਨਹੀਂ ਪਤਾ ਵੀ ਮੁਫਤ ਦੇ ਵਿੱਚ ਕੋਈ ਚੀਜ਼ ਨਹੀਂ ਮਿਲਦੀ ਹੁੰਦੀ, ਉਹਦਾ ਕੋਈ ਨਾ ਕੋਈ ਮੁੱਲ ਤਾਰਨਾ ਪੈਂਦਾ। ਉਹ ਭਾਵੇਂ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਤਾਰਨਾ ਪਵੇ, ਪੰਜਾਬ ਦੇ ਕਿਸੇ ਵੀ ਹਿੱਸੇ ਨੂੰ ਤਾਰਨਾ ਪਵੇ। ਤੇ ਪੰਜਾਬ ਦੀ ਸਰਕਾਰ ਨੇ ਬੱਸ ਭਾੜੇ ਦੇ ਵਿੱਚ ਤੇਈ ਪੈਸੇ ਤੋਂ ਲੈ ਕੇ ਛਿਆਲੀ ਪੈਸੇ ਪ੍ਰਤੀ ਕਿਲੋਮੀਟਰ ਦੇ ਹਿਸਾਬ ਨਾਲ ਵਾਧਾ ਕਰਤਾ। ਜੇ ਮੰਨ ਲਓ ਤੁਸੀਂ ਸਧਾਰਨ ਬੱਸ 'ਚ ਜਾਂਦੇ ਆ, ਆਮ ਬੱਸ ਦਾ ਕਿਰਾਇਆ ਤੇਈ ਪੈਸੇ ਕਿਲੋਮੀਟਰ ਵੱਧ ਗਿਆ। ਜਿਹੜੀ ਹੈਗੀ ਕੋਚ ਬੱਸ, ਉਹਦਾ ਜੀ ਅਠਾਈ ਪੈਸੇ ਕਿਲੋਮੀਟਰ ਵਧਿਆ। ਜਿਹੜੀ ਹੈਗੀ ਸੁਪਰ ਕੋਚ, ਉਹਦਾ ਕਿਰਾਇਆ ਜਿਹੜਾ ਉਹ ਪਤਾ ਲੱਗਾ ਜੀ ਕਿ ਇਸ ਵੇਲੇ ਵਧਾ ਕੇ ਕਰ ਦਿੱਤਾ ਗਿਆ ਵੀ ਭਾਈ ਉਹ ਤਰਤਾਲੀ ਚੁਤਾਲੀ ਪੈਸੇ ਉਹਦਾ ਵਧਾ ਦਿੱਤਾ ਗਿਆ। ਸੋ ਇਹ ਗੱਲ ਹੈ ਜੀ ਕਿ ਇਸ ਵੇਲੇ ਪੰਜਾਬ ਦੇ ਲੋਕ ਆ ਜਿਹੜੇ ਹੁਣ ਦੁਖੀ ਮਹਿਸੂਸ ਕਰਦੇ ਆ। ਅਜੇ ਤੁਸੀਂ ਦੇਖੋ ਸਿੰਘ ਸਾਹਿਬ, ਪੰਜਾਬ ਦੇ ਵਿੱਚ ਜਿਹੜਾ ਮੋਟਰਾਂ ਵਾਲੀ ਬਿਜਲੀ ਮਾਫ ਆ, ਉਹਦੇ ਨਾਲ ਵੀ ਪੰਜਾਬ ਦੇ ਲੋਕਾਂ ਤੇ ਭਾਰ ਕਿਸੇ ਨਵੇਂ ਰੂਪ 'ਚ ਪਊਗਾ। ਜਿਹੜਾ ਇਸ ਵੇਲੇ ਛੇ ਸੌ ਯੂਨਿਟ ਬਿਜਲੀ ਮਾਫ ਆ, ਉਹਦੇ ਕਰਕੇ ਵੀ ਭਾਰ ਪਊਗਾ ਤੇ ਪੈਣਾ ਵੀ ਚਾਹੀਦਾ। ਪੰਜਾਬ ਦੇ ਵਿੱਚ ਲੋਕ ਇਸ ਗੱਲ ਨੂੰ ਮੰਨ ਕੇ ਨਹੀਂ ਰਾਜ਼ੀ ਕਿ ਮੁਫਤ ਦੀ ਚੀਜ਼ ਸਾਡੇ ਲਈ ਜ਼ਹਿਰ ਆ। ਹਰ ਬੰਦਾ ਜਿੰਨਾ ਮਰਜ਼ੀ ਕੋਈ ਸਰਦਾ ਪੁੱਜਦਾ ਹੋਵੇ, ਕਹਿੰਦਾ ਆਉਣ ਦਿਓ ਜਿਹੜੀ ਵੀ ਚੀਜ਼ ਆਉਂਦੀ ਹੈ ਜੀ।
ਅੱਛਾ, ਕਿਹੜੇ ਗੁਰੂ ਘਰ ਦੇ ਵਜ਼ੀਰ ਨੂੰ ਸੋਨੇ ਦਾ ਕੰਠਾ ਪਾ ਕੇ ਸਨਮਾਨਿਤ ਕੀਤਾ?
ਸਿੰਘ ਸਾਹਿਬ, ਇਹ ਬੜੀ ਚੰਗੀ ਖਬਰ ਹੈ ਜੀ। ਮੈਂ ਨਾ ਜਿੰਨੇ ਵੀ ਸਾਡੇ red fm ਦੇ ਭੈਣਾਂ ਵੀਰ ਆ, ਉਹਨਾਂ ਦੇ ਲਈ ਤੇ ਖਾਸ ਕਰਕੇ ਮੇਰੇ ਲਈ ਵੀ ਇਹ ਗੱਲ ਬੜੀ ਮਹੱਤਵਪੂਰਨ ਆ, ਬੜੀ ਸਿੱਖਣ ਵਾਲੀ ਆ। ਅਸੀਂ ਹਰ ਜਿਹੜੇ ਵੀ ਸਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਕਸਬਿਆਂ 'ਚ ਭੈਣਾਂ ਵੀਰ ਵਸਦੇ ਆ, ਇੱਕ ਇੱਕ ਪਿੰਡ ਦੇ ਵਿੱਚ ਪੰਜ ਪੰਜ ਦਸ ਦਸ ਗੁਰੂ ਘਰ ਆ, ਸ਼ਹਿਰ ਕਸਬੇ 'ਚ ਵੀ ਇਵੇਂ ਹੀ ਆ। ਗੁਰੂ ਘਰ ਦੀ ਇਮਾਰਤ ਦੇ ਉੱਤੇ ਕਰੋੜ ਕਰੋੜ, ਦੋ ਦੋ ਕਰੋੜ, ਤਿੰਨ ਤਿੰਨ ਕਰੋੜ ਰੁਪਈਆ ਲੱਗਾ, ਪਰ ਗੁਰੂ ਘਰ ਦੇ ਵਜ਼ੀਰ ਨੂੰ ਸੱਤ ਹਜ਼ਾਰ ਰੁਪਈਆ ਮਹੀਨਾ ਦੇਣ ਵੇਲੇ ਦੰਦਲਾਂ ਪੈਂਦੀਆਂ। ਇਸ ਕਰਕੇ ਇਹ ਬਹੁਤ ਚੰਗੀ ਖਬਰ ਹੈ। ਅਟਾਰੀ ਦੇ ਕੋਲੇ ਪਿੰਡ ਹੈਗਾ ਜੀ ਜਠੌਰਾ, ਇਸ ਪਿੰਡ ਦੇ ਵਿੱਚ ਐਨ ਆਰ ਆਈ ਭੈਣਾਂ ਵੀਰਾਂ ਨੇ ਗ੍ਰੰਥੀ ਸਿੰਘ ਨੂੰ ਦੋ ਤੋਲੇ ਸੋਨੇ ਦਾ ਕੈਂਠਾ ਪਾ ਕੇ ਸਨਮਾਨਿਤ ਕੀਤਾ, ਨਾਲੇ ਕੋਠੀ, ਨਾਲੇ ਏਸੀ, ਨਾਲੇ ਐਲ ਈ ਡੀ ਤੇ ਹੋਰ ਸਹੂਲਤਾਂ। ਸੋ ਸਮੇਂ ਦੀ ਲੋੜ ਹੈ ਜੀ ਕਿ ਅਸੀਂ ਗ੍ਰੰਥੀ ਸਿੰਘਾਂ ਨੂੰ ਵੀ ਬਣਦਾ ਮਾਣ ਸਨਮਾਨ ਦੇ ਕੇ, ਜਿਹੜਾ ਕਿ ਨਹੀਂ ਦਿੰਦੇ। ਜਿਹੜਾ ਸਭ ਤੋਂ ਗਲਿਆ ਜਿਹਾ ਨੋਟ ਹੁੰਦਾ, ਸਭ ਤੋਂ ਵੱਧ ਜਿਹੜਾ ਸੜਿਆ ਜਿਹਾ ਨੋਟ ਹੁੰਦਾ, ਉਹ ਅਸੀਂ ਮੂਹਰੇ ਰੱਖ ਕੇ ਦਸ ਰੁਪਈਆਂ ਦਾ ਕਹਿੰਦੇ ਹਾਂ ਵੀ ਲੈ ਤੈਨੂੰ ਤਾਂ ਬਾਬਾ ਆਪੇ ਦੇਊਗਾ। ਸੋ ਇਹ ਗੱਲ ਹੈ ਜੀ ਕਿ ਇਸ ਵੇਲੇ ਸੋਚਣ ਵਿਚਾਰਨ ਦੀ ਲੋੜ ਆ ਕਿ ਇਹ ਵੀ ਤਾਂ ਸਾਡੇ ਆਪਣੇ ਹਨ, ਇਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ।
ਚਲੋ, ਸਨਮਾਨ ਤਾਂ ਸਨਮਾਨ ਆ, ਭਾਵੇਂ ਦੋ ਤੋਲੇ ਦੀ ਜੰਜੀਰੀ ਹੈ ਜੀ, ਕੰਠਾ ਤਾਂ ਬਹੁਤ ਵੱਡੀ ਸ਼ੈ ਹੈ। ਪੰਜਾਬ ਦਾ ਮੌਸਮ ਕਿਹੋ ਜਿਹਾ?
ਜੀ ਜੀ ਸਿੰਘ ਸਾਹਿਬ, ਪੰਜਾਬ ਦਾ ਮੌਸਮ ਅੱਜ ਕਾਫੀ ਵਧੀਆ ਰਿਹਾ ਜੀ। ਪੰਜਾਬ ਦੇ ਵਿੱਚ ਕਈ ਥਾਵਾਂ ਤੇ ਮੀਂਹ ਪੈ ਗਿਆ। ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਝੜੀ ਆ, ਕਈ ਥਾਵਾਂ ਤੇ ਘੱਟ ਜਾਂ ਵੱਧ ਮੀਂਹ ਪੈ ਰਿਹਾ। ਤੇ ਇਸ ਵੇਲੇ ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਹੈ ਜਿਹੜਾ ਉਹ ਹੋਰ ਭਰਵਾਂ ਪੈਣ ਦੀ ਆਸ ਹੈ ਜੀ।
Swarn Singh Tehna ਜੀ, ਬੜੀ ਮਿਹਰਬਾਨੀ, ਸ਼ੁਕਰੀਆ।
ਬਹੁਤ।